ਸਿਖਾਉਂਦੇ ਨੇ ਕੇਜਰੀਵਾਲ ਸਾਹਿਬ, ਰੋਜ਼ ਬੀਜੇਪੀ ਤੇ ਹਮਲੇ ਕਰ ਰਹੇ ਨੇ ਕਿ नैतिकता में चलो, हम तो बहुत कट्टर ईमानदार हैं, सच्चे सुच्चे हैं, आप हमारे साथ ज्यादती कर रहे हो। ਤੇ ਉਹਦੇ ਨਾਲੋਂ ਵੱਧ ਦਮਨ ਚੱਕਰ ਪੰਜਾਬ ਦੇ ਵਿੱਚ ਚਲਾਇਆ। ਸਾਡੇ ਨੌਜਵਾਨਾਂ ਨੂੰ, ਇਹਨਾਂ ਨੂੰ ਪੁੱਛੋ ਕਿ ਤੁਸੀਂ ਐਨਐਸਏ ਲਾ ਕੇ ਡਿਬਰੂਗੜ੍ਹ ਕਿਉਂ ਭੇਜਿਆ ਉਹਨਾਂ ਨੂੰ? ਉੱਥੇ ਤੁਸੀਂ ਕਹਿੰਦੇ ਹੋ ਕਿ ਬੀਜੇਪੀ ਜਿਹੜੀ ਆ ਉਹ ਇੱਕ ਕੱਟੜਵਾਦੀਆਂ ਦੀ ਪਾਰਟੀ ਆ, धर्म के साथ राजनीति करती है। ਇੱਥੇ ਸਾਡੇ ਧਰਮ ਤੇ ਹਮਲਾ ਕਰਕੇ ਤੁਸੀਂ ਸਾਡੇ ਨੌਜਵਾਨਾਂ ਨੂੰ ਫੜ ਕੇ ਐਨਐਸਏ ਲਾ ਕੇ, ਇੱਕ ਵਾਰੀ ਨਹੀਂ ਦੋ ਵਾਰੀ ਐਨਐਸਏ ਰਿਪੀਟ ਕਰਕੇ ਉਹਨਾਂ ਨੂੰ ਤੁਸੀਂ ਭੇਜ ਦਿੱਤਾ ਆਸਾਮ ਦੀਆਂ ਜੇਲ੍ਹਾਂ ਦੇ ਵਿੱਚ, ਤੇ ਉੱਥੇ ਤੁਸੀਂ ਬੀਜੇਪੀ ਤੇ ਇਹੀ ਇਲਜ਼ਾਮ ਲਾਉਂਦੇ ਹੋ। ਅੱਛਾ, ਜਦੋਂ ਉਹਨਾਂ ਦਾ ਦੇਖਿਆ ਕਿ ਐਨਐਸਏ ਟੁੱਟ ਸਕਦੀ ਹੈ, ਹਾਈ ਕੋਰਟ ਦੇ ਵਿੱਚ ਉਹਨਾਂ ਦਾ ਮੁਕੱਦਮਾ ਚੱਲ ਰਿਹਾ, ਬਹੁਤ ਛੇਤੀ ਰਿਲੀਫ ਮਿਲ ਸਕਦੀ ਹੈ, ਫਿਰ ਉਹਨਾਂ ਤੇ ਯੂਆਪਾ ਲਾਈ, ਯੂਏਪੀਏ, ਸਭ ਤੋਂ ਜ਼ਿਆਦਾ ਡ੍ਰੈਕੋਨੀਅਨ ਲਾਅ, ਅਗਰ ਵਰਲਡ ਵਾਈਡ ਉਹਦੀ ਕੰਡੈਮਨੇਸ਼ਨ ਹੋ ਰਹੀ ਆ ਤੇ ਉਹ ਬੋਕਰ ਪਾਰਟੀ ਨੇ, ਝਾੜੂ ਪਾਰਟੀ ਨੇ, ਭਗਵੰਤ ਮਾਨ ਨੇ ਇੱਥੇ ਪੰਜਾਬ ਦੇ ਵਿੱਚ ਲਾਇਆ। ਤੇ ਫਿਰ ਜੇ ਬੀਜੇਪੀ ਲਾਉਂਦੀ ਆ, ਉੱਥੇ ਉਹਨਾਂ ਨੂੰ ਕੰਡੈਮ ਕਰਦੇ ਆ, ਤੇ ਫਿਰ ਦੱਸਣ ਮੈਨੂੰ ਬੀਜੇਪੀ ਦੇ ਵਿੱਚ ਤੇ ਇਹਨਾਂ ਦੇ ਵਿੱਚ ਕੀ ਅੰਤਰ ਆ? ਅੱਛਾ, ਅੱਗੇ ਆਓ ਜੀ। ਕਹਿੰਦੇ ਜੀ हम तो बिल्कुल सादे से आदमी हैं, ऑल्टो में चढ़ेंगे, कोठियां नहीं लेंगे, ਗਨਮੈਨ नहीं लेंगे। ਕਿੱਥੇ ਨੇ ਉਹ? ਜਾ ਕੇ ਚੈੱਕ ਕਰੋ ਕੇਜਰੀਵਾਲ ਦੀ ਆਲੀਸ਼ਾਨ ਸ਼ੀਸ਼ ਮਹਿਲ, ਇਲਜ਼ਾਮ ਲੱਗ ਗਿਆ ਉਹਦੇ ਤੇ। ਜਿਹੜੇ ਬੰਦੇ ਤੇ, ਜਿਹੜਾ ਬੰਦਾ ਕਹਿੰਦਾ ਸੀ ਅਸੀਂ ਤਾਂ ਬਿਲਕੁਲ ਜੀ ਸਿੰਪਲ ਜਿਹੇ ਬੰਦੇ, ਆਮ ਜਿਹੇ ਬੰਦੇ, ਘਰਾਂ ਦੇ ਬੰਦੇ ਆ, ਉਹਨੇ 50 ਕਰੋੜ ਰੁਪਈਆ ਕੋਠੀ ਸਰਕਾਰੀ ਤੇ ਹੋਰ ਖਰਚ ਕੀਤਾ, ਫੜਿਆ ਗਿਆ। ਅੱਜ ਕੰਟਰੋਲਰ ਆਡੀਟਰ ਜਨਰਲ ਦੀ ਰਿਪੋਰਟ ਪਬਲਿਕ ਡੋਮੇਨ 'ਚ ਆ, ਚੈੱਕ ਕਰ ਸਕਦੇ ਤੁਸੀਂ। ਉਹਦਾ ਨਾਮ ਪੈ ਗਿਆ ਸ਼ੀਸ਼ ਮਹਿਲ। 16 ਕਰੋੜ ਦੇ ਖਰੇ ਪਰਦੇ ਲਾਤੇ ਜੀ। ਟਾਇਲਟਸ ਵਿੱਚ ਜਿਹੜੀਆਂ ਬਣਾਈਆਂ, ਵਾਸ਼ਰੂਮ ਦੇ ਅੰਦਰ ਜਿਹੜਾ ਫਲੱਸ਼ ਬਣਾਏ ਨੇ, ਪਤਾ ਨਹੀਂ ਕਿੰਨੇ ਲੱਖਾਂ ਰੁਪਏ ਦੇ ਗਰਮ ਤੇ ਠੰਡੇ ਵਾਲੇ ਫਲੱਸ਼ਸ ਬਣਾਏ ਨੇ। ਕਾਰਪੇਟਸ ਪਤਾ ਨਹੀਂ ਕਿੱਥੋਂ ਲੈ ਕੇ ਆਏ। ਜਿਮ ਦੀਆਂ ਮਸ਼ੀਨਾਂ, ਕਦੀ ਮੇਰੇ ਖਿਆਲ ਐਕਸਰਸਾਈਜ਼ ਕਰਕੇ ਦੇਖੀ ਨਹੀਂ ਕਿ ਲੇਕਿਨ ਜਿਮ ਦੀਆਂ ਮਸ਼ੀਨਾਂ ਲੱਗ ਰਹੀਆਂ ਨੇ। ਯਾਰੋ, ਇਹ ਆਮ ਆਦਮੀ ਦੀ ਕਰਤੂਤ ਹੈ। ਅੱਛਾ, ਫਿਰ ਕਹਿੰਦੇ ਆ ਵੀਆਈਪੀ ਕਲਚਰ ਖਤਮ ਕਰਾਂਗੇ। ਭਗਵੰਤ ਮਾਨ ਦੇ ਆਲੀਸ਼ਾਨ ਦੇਖ ਲਓ ਤੁਸੀਂ, ਜ਼ਿੰਦਗੀ ਤਾਂ ਦੇਖੋ ਇਹਨਾਂ ਦੀ, ਇਹਨਾਂ ਦੀਆਂ ਪਹਿਲਾਂ ਤਸਵੀਰਾਂ ਦੇਖੋ ਔਰ ਇਹਨਾਂ ਦੀਆਂ ਹੁਣ ਤਸਵੀਰਾਂ ਦੇਖੋ ਤੁਸੀਂ। ਇਹ ਖਾਸੋ ਖਾਸ ਇਹਨਾਂ ਨੇ ਅਮਰਿੰਦਰ ਸਿੰਘ ਜਿਹੜਾ ਬਾਦਲ ਜਿਹਨੂੰ ਰੋਜ਼ ਕੰਡੈਮ ਕਰਦਾ ਸੀਗਾ, ਯਾਰ ਉਹ ਤਾਂ ਫਿਰ ਵੀ ਮਾੜਾ ਮੋਟਾ ਕੋਈ ਪਿੱਛੋਂ ਪਿਛੋਕੜ ਰੱਖਦੇ ਸੀਗੇ, ਉਹ ਤਾਂ ਰਜਵਾੜਾ ਸ਼ਾਹੀ ਕਰਦੇ, ਮਾੜੇ ਮੋਟੇ ਜੱਚਦੇ ਵੀ ਸੀਗੇ, ਹਾਲਾਂਕਿ ਉਹ ਵੀ ਗਲਤ ਕਹਿਣਾ ਮੈਂ, ਪਰ ਤੁਸੀਂ ਤਾਂ ਯਾਰ ਇੱਕ ਮਾਸਟਰ ਦਾ ਮੁੰਡਾ ਜੀ, ਮੈਂ ਫਲਾਨਾ ਜੀ, ਤੇ ਆਣ ਕੇ ਤੁਸੀਂ ਰਜਵਾੜਾ ਸ਼ਾਹੀ ਉਹਨਾਂ ਨਾਲੋਂ ਵੀ ਵੱਧ ਕਰਦੇ। ਜਹਾਜ਼ ਸਾਡੇ ਦੀ ਧੂੰਆਂ ਕੱਢਿਆ ਪਿਆ ਹੈਲੀਕਾਪਟਰ ਦਾ। ਕੇਜਰੀਵਾਲ ਸੀਟੀ ਮਾਰਦਾ, "ਆਜਾ ਭਗਵੰਤ, जाना है ਚੇਨਈ, ਚਲੋ ਜੀ। जाना है ਬੈਂਗਲੌਰ", ਸੀਟੀ ਮਾਰਦਾ, ਚਲੋ ਜੀ। Gross misuse of Punjab resources. ਅੱਛਾ, ਫਿਰ ਕਹਿੰਦੇ ਜੀ ਕਿ हम तो स्वराज करेंगे, पार्टी स्वराज से चलाते हैं, कहीं दिल्ली में बल्ब भी बदलना होगा, हम तो लोगों को बुलाएंगे कि बल्ब बदल दें। ਤੇ ਇੱਥੇ ਪੰਜਾਬ ਦੇ ਵਿੱਚ ਰਾਜ ਸਭਾ ਦੇ ਮੈਂਬਰ ਬਣਾਏ ਸੱਤ ਗੈਰ ਪੰਜਾਬੀ, ਅਮੀਰ ਆਦਮੀ, ਸੀਟਾਂ ਵੇਚੀਆਂ।
ਫਿਰ ਵੀ ਕਹੀ ਜਾਂਦੇ ਅਸੀਂ ਤਾਂ ਬਹੁਤ ਸਾਦੇ ਜਿਹੇ ਬੰਦੇ ਆ ਜੀ, 100-100 ਕਰੋੜ ਰੁਪਏ ਦੀ ਰਾਜ ਸਭਾ ਦੀ ਸੀਟ ਵਿਕੀ ਆ। ਅੱਛਾ, ਕੇਜਰੀਵਾਲ ਨੂੰ ਸਰਕਾਰੀ ਘਰ ਚੋਂ ਕੱਢਿਆ, ਕਿਹਦਾ ਘਰ ਲਿਆ ਉਹਨੇ? ਸਾਡੇ ਪੰਜਾਬ ਦਾ ਜਿਹੜਾ ਅਰਬਪਤੀ ਆਦਮੀ, ਲਵਲੀ ਯੂਨੀਵਰਸਿਟੀ ਦਾ ਮਾਲਕ ਅਸ਼ੋਕ ਮਿੱਤਲ, ਉਹਦੇ ਘਰ ਵਿੱਚ 2 ਕਿੱਲਿਆਂ ਵਿੱਚ ਸਰਕਾਰੀ ਘਰ 'ਚ ਉਹਦੇ ਤੇ ਕਬਜ਼ਾ ਕੀਤਾ। ਸਿਸੋਡੀਆ ਨੇ ਵੀ ਕਬਜ਼ਾ ਕੀਤਾ ਦੂਸਰੇ ਸ਼ਾਇਦ ਹਰਭਜਨ ਸਿੰਘ ਦੇ ਘਰ ਦੇ, ਕ੍ਰਿਕਟਰ ਦੇ। ਮਤਲਬ ਆ ਇਹਨਾਂ ਦੀ ਅਸਲ ਜਿਹੜੇ ਚਿਹਰੇ ਨੇ ਬੇਨਕਾਬ ਹੋ ਰਹੇ ਨੇ। ਹੁਣ ਆ ਜਾਓ ਝੂਠੇ ਪਰਚਿਆਂ ਤੇ। ਅਖੇ ਬੀਜੇਪੀ सीबीआई और ईडी को बहुत मिसयूज कर रही है, हम तो कट्टर ईमानदार लोग हैं, हमारे ऊपर तो बहुत पर्चे दर्ज कर दिए, हमारे को तो जेलों में डाल दिया, हमारे पास तो कुछ है ही नहीं। ਜੇਲ੍ਹਾਂ 'ਚ ਰਹੇ ਨੇ ਡੇਢ ਡੇਢ ਸਾਲ, ਜ਼ਮਾਨਤਾਂ ਹੋਈਆਂ ਸੁਪਰੀਮ ਕੋਰਟ 'ਚੋਂ ਜਾ ਕੇ, ਤੇ ਫਿਰ ਵੀ ਕਹੀ ਔਰ ਪੁਖਤਾ ਸਬੂਤ, ਮਤਲਬ ਕਿ ਕਵਿਤਾ ਜਿਹੜੀ ਤੇਲੰਗਾਨਾ ਦੀ ਚੀਫ ਮਿਨਿਸਟਰ ਦੀ ਲੜਕੀ ਆ, ਉਹ ਇਹਨਾਂ ਦੀ ਪਾਰਟਨਰ ਆ। ਇਹਨਾਂ ਦੇ ਜਿਹੜੇ ਪਲੇਅਰਸ ਆ, ਜਿਹੜੇ ਬੰਦਿਆਂ ਨੂੰ ਇਹਨਾਂ ਨੇ ਖਰੀਦਿਆ ਸੀ, ਟੇਲਰਮੇਡ ਪਾਲਿਸੀਜ਼ ਦਿੱਤੀਆਂ, ਉਹਨਾਂ ਨੇ ਜਾ ਕੇ ਕਨਫੈਸ਼ਨਲ ਸਟੇਟਮੈਂਟ ਦਿੱਤੀਆਂ ਕਿ ਇਹ ਪਾਲਿਸੀ ਜਿਹੜੀ ਸੀ ਉਹਦੇ ਧੋਖਾਧੜੀ ਕੀਤੀ, ਸਾਡੇ ਤੋਂ ਕਮਿਸ਼ਨ ਲਿਆ ਗਿਆ। ਉਹੀ ਪਾਲਿਸੀ ਪੰਜਾਬ ਦੇ ਵਿੱਚ ਵੀ ਆ। ਸੀਬੀਆਈ ਨੇ ਜਾਂਚ ਕੀਤੀ। ਹੁਣ ਅਕਸਰ ਜੇ ਬਿਲਕੁਲ ਬੇਗੁਨਾਹ ਹੁੰਦੇ ਤਾਂ ਥੱਲੜੀ ਅਦਾਲਤ ਤੋਂ ਜ਼ਮਾਨਤ ਮਿਲ ਜਾਣੀ ਸੀਗੀ, ਉੱਥੋਂ ਨਹੀਂ ਮਿਲੀ, ਹਾਈ ਕੋਰਟ ਚੋਂ ਨਹੀਂ ਮਿਲੀ, ਸੁਪਰੀਮ ਕੋਰਟ ਤੋਂ ਜਾ ਕੇ ਬੇਲਸ ਹੋਈਆਂ। ਅੱਛਾ, ਉੱਥੇ ਕਹਿੰਦੇ ਨੇ ਕਿ ਬਹੁਤ ਵੈਂਡੇਟਾ ਕਰਤੀ ਹੈ ਤੇ ਪੰਜਾਬ ਦੇ ਵਿੱਚ ਕੋਈ ਬੰਦਾ ਨਹੀਂ ਛੱਡਿਆ। ਚਲੋ ਖੈਰੇ ਨੂੰ ਛੱਡੋ ਤੁਸੀਂ, ਮੈਂ ਤਾਂ ਇਹਨਾਂ ਦਾ ਹੈ ਹੀ ਵਿਰੋਧੀ ਹਾਂ, ਹਾਲਾਂਕਿ ਪੰਜ ਪਰਚੇ ਮੇਰੇ ਤੇ ਦਰਜ ਕੀਤੇ ਨੇ, ਪੰਜ। ਜਦੋਂ ਐਨਡੀਪੀਐਸ ਕੇਸ ਵਿੱਚ ਮੇਰੀ 3 ਜਨਵਰੀ 2024 ਨੂੰ ਬੇਲ ਹੋਈ, ਸੁਭਾਨਪੁਰ ਦਾ ਥਾਣਾ 2:30 ਵਜੇ ਸਵੇਰੇ 2 ਵਜੇ ਖੁਲਾਇਆ ਗਿਆ ਕਿ ਕਿਸੇ ਤਰੀਕੇ ਨਾਲ ਖਹਿਰਾ ਬਾਹਰ ਨਾ ਆ ਜਾਏ, ਤੇ ਮੇਰੇ ਤੇ ਪੰਜਵਾਂ ਕੇਸ ਝੂਠਾ ਦਰਜ ਕੀਤਾ। ਚਲੋ ਉਹ ਵਾਹਿਗੁਰੂ ਦੀ ਕਿਰਪਾ ਨਾਲ ਉੱਡ ਰਹੇ ਨੇ ਕੇਸ, ਬਹੁਤੇ ਉੱਡ ਗਏ ਨੇ ਤੇ ਬਾਕੀ ਰਹਿਣਾ ਵੀ ਕੋਈ ਨਹੀਂਗਾ। ਪਰ ਇਹਨਾਂ ਦੀ ਮਾਨਸਿਕਤਾ ਦੇਖੋ ਤੁਸੀਂ। ਮੈਂ ਤਾਂ ਕਹਿੰਦਾ ਦਿੱਲੀ ਵਾਲਿਓ ਸ਼ੁਕਰ ਕਰੋ ਕੇਜਰੀਵਾਲ ਕੋਲ ਪੁਲਿਸ ਨਹੀਂ ਸੀ ਹੈ। ਅਗਰ ਕੇਜਰੀਵਾਲ ਕੋਲ ਪੁਲਿਸ ਹੁੰਦੀ, ਇਹਨਾਂ ਨੇ ਆਪਣੇ ਵਿਰੋਧੀ ਕੋ ਤਹਿਸ ਨਹਿਸ ਕਰ ਦੇਣੇ ਸੀਗੇ। ਅੱਜ ਪੰਜਾਬ ਦੇ ਵਿੱਚ ਕੋਈ ਬੰਦਾ ਨਹੀਂ ਬੋਲਣ ਦਿੰਦੇ, ਜਿਹੜਾ ਬੋਲਦਾ ਚੱਕ ਕੇ ਉਹਦੇ ਤੇ ਪਰਚਾ, ਚਾਹੇ ਉਹ ਮਾਲਵਿੰਦਰ ਸਿੰਘ ਮਾਲੀ ਹੈ, ਚਾਹੇ ਉਹ ਭਾਨਾ ਸਿੱਧੂ ਹੈ, ਚਾਹੇ ਉਹ ਯੂਟਿਊਬਰ ਕੋਈ ਨੁਕਲ ਸੀ, ਉਹਨੇ ਵਿਚਾਰੇ ਨੇ ਸਿਰਫ ਇੱਕ ਯੂਟਿਊਬ ਤੇ ਇਹਦੇ ਖਿਲਾਫ ਜਿਹੜਾ ਟਵੀਟ ਕਰਦਾ, ਇਹਨਾਂ ਦੇ ਖਿਲਾਫ ਪਰਚੇ ਦਰਜ ਕਰਦੇ ਨੇ। ਸੋ ਕੀ ਹੋਇਆ? What is the difference between BJP and Aam Aadmi Party? ਜੋ ਦਿੱਲੀ ਚ ਬੀਜੇਪੀ, ਹਾਂ ਮੈਂ ਕਹਿੰਦਾ ਉਹ ਮਿਸਯੂਜ਼ ਕਰ ਰਹੇ ਨੇ, ਮਾਈਨੋਰਿਟੀਜ਼ ਨੂੰ ਡਰਾ ਰਹੇ ਨੇ, ਪਰਚੇ ਦਰਜ ਕਰ ਰਹੇ ਨੇ, ਸੀਬੀਆਈ ਇਸਤੇਮਾਲ ਕਰ ਰਹੇ ਨੇ। ਮੇਰੇ ਤੇ ਤਾਂ ਆਪ ਈਡੀ ਦਾ ਮੁਕੱਦਮਾ ਮੈਂ ਵੀ ਝੱਲਿਆ ਵਾ। ਪਰ ਤੁਸੀਂ ਦੱਸੋ ਕਿ ਤੁਸੀਂ ਪੰਜਾਬ ਦੇ ਵਿੱਚ ਕੀ ਕਰ ਰਹੇ ਹੋ? ਕਿ are you any different from the BJP, the kind of misuse of power BJP is doing? Is there any difference between BJP and Aam Aadmi Party in Punjab? No difference at all. ਔਰ ਇੱਥੇ ਹੀ ਬਸ ਨਹੀਂ, ਆਪਣੇ ਓਐਸਡੀਆਂ ਨੂੰ ਜ਼ੈਡ ਸਿਕਿਉਰਿਟੀ ਦਵਾਈ ਰੱਖੀ ਆ। ਮੈਨੂੰ ਲੱਗਿਆ ਕਿ ਚਲੋ ਭਗਵੰਤ ਮਾਨ ਦੇ ਤਾਂ ਪਰ ਕੱਟਣ ਦਾ ਟਾਈਮ ਆ ਗਿਆ, ਕੱਟੇ ਜਾਣੇ ਨੇ। ਇਹਨਾਂ ਦੇ ਪਰਿਵਾਰ ਨੂੰ ਤਾਂ ਪਰ ਕੱਟ ਕੇ ਉਹਨਾਂ ਨੇ ਘਰਾਂ 'ਚ ਬਿਠਾ ਦਿੱਤਾ ਵਾ। ਇਹਦੇ ਤੋਂ ਉੱਤੇ ਉਹ ਜਿਹੜਾ ਵੈਭਵ ਸੀ ਨਾ, ਪੀਏ ਸੀਗਾ ਕੇਜਰੀਵਾਲ ਦਾ, ਉਹ ਜਦੋਂ ਉਹਨੂੰ ਲਾਇਆ ਫਾਰਮਲੀ ਕਿ ਐਡਵਾਈਜ਼ਰ ਹੋਊਗਾ, ਪਤਾ ਨਹੀਂ ਚੀਫ ਐਡਵਾਈਜ਼ਰ, ਉਦੋਂ ਲੋਕਾਂ ਨੇ ਵਿਰੋਧ ਕੀਤਾ। ਲੱਗਿਆ ਹੋਇਆ ਉਹ ਸਾਰੇ ਬੌਕਰ ਦੇ ਐਮਐਲਏ, ਮਿਨਿਸਟਰ ਉਹਨੂੰ ਰਿਪੋਰਟ ਕਰਦੇ ਨੇ। Most of the ministers, MLAs have been, ministers have been told ਕਿ ਤੁਹਾਨੂੰ ਬਹੁਤ ਜ਼ਿਆਦਾ ਭਗਵੰਤ ਮਾਨ ਤੋਂ ਫੈਸਲੇ ਕਰਾਉਣ ਦੀ ਕੋਈ ਲੋੜ, ਪ੍ਰੋੜਤਾ ਲੈਣ ਦੀ ਲੋੜ ਨਹੀਂ, ਕਿ ਤੁਸੀਂ ਵੈਭਵ ਨੂੰ ਦਿਖਾਓ, ਔਰ ਚੀਫ ਸੈਕਟਰੀ ਡਾਇਰੈਕਟਲੀ ਆਪਣਾ ਲਾ ਦਿੱਤਾ। ਕੀ ਪੱਲੇ ਰਹਿ ਗਿਆ ਇਸ ਤਰ੍ਹਾਂ ਦੀ ਸਰਕਾਰ, ਜਿਹੜਾ ਭਗਵੰਤ ਮਾਨ ਰੋਜ਼ ਚੁਟਕਲੇ ਸੁਣਾਉਂਦਾ ਫਿਰਦਾ ਕਦੀ ਇੱਧਰ? ਇਹਨੂੰ ਸਿਰਫ ਉਹਨਾਂ ਨੇ ਹੁਣ ਚੁਟਕਲਿਆਂ ਵਾਸਤੇ ਰੱਖਿਆ ਹੋਇਆ ਵਾ। ਅੱਛਾ, ਹੁਣ ਆ ਜਾਓ ਲਾਸਟ ਗੱਲ, ਵਿਧਾਨ ਸਭਾ ਮਿਸਯੂਜ਼। ਵਿਧਾਨ ਸਭਾ ਦਾ ਦੁਰਉਪਯੋਗ ਕਰ ਰਹੀ ਕਾਂਗਰਸ। ਅਕਾਲੀਆਂ ਨੇ ਕਦੀ ਸੈਸ਼ਨ ਨਹੀਂ ਬੁਲਾਇਆ। ਪਿਛਲੇ ਵਰੇ ਚ 2024 ਚ ਰਿਕਾਰਡ ਕਢਾ ਲਓ, ਸਿਰਫ ਦੋ ਸੈਸ਼ਨ ਬੁਲਾਏ ਨੇ। ਹੁਣ ਬਜਟ ਇਜਲਾਸ ਤਾਂ ਬੁਲਾਉਣਾ ਹੀ ਪੈਣਾ ਸੀਗਾ ਉਹ ਤੋਂ ਬਜਟ ਪਾਸ ਕਰਨ ਲਈ, ਲੇਕਿਨ ਦੋਨਾਂ ਸੈਸ਼ਨਾਂ ਵਿੱਚ ਕੇਵਲ 13 ਸਿਟਿੰਗਸ। ਇੱਕ ਸਤੰਬਰ ਚ ਬੁਲਾਉਣਾ ਪਿਆ ਕਿਉਂਕਿ 6 ਮਹੀਨੇ ਦਾ ਟਾਈਮ ਪੂਰਾ ਹੋ ਰਿਹਾ ਸੀਗਾ। ਡੇਢ ਕੁ ਦਿਨ ਦਾ ਸੈਸ਼ਨ ਬੁਲਾ ਕੇ ਸਭ ਤੋਂ ਛੋਟੇ ਸੈਸ਼ਨ ਇਤਿਹਾਸ ਵਿੱਚ ਪੰਜਾਬ ਦੇ 1966 ਤੋਂ ਲੈ ਕੇ ਹੁਣ ਤੱਕ ਜੇ ਹੋਣਗੇ ਤਾਂ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਭ ਤੋਂ ਛੋਟੇ ਸੈਸ਼ਨ ਬੁਲਾਏ ਨੇ, ਔਰ ਉਸ ਸੈਸ਼ਨ ਦੌਰਾਨ ਵੀ ਕਿਸੇ ਆਪੋਜੀਸ਼ਨ ਨੂੰ ਬੋਲਣ ਨਹੀਂ ਦਿੰਦੇ। ਖੈਰੇ ਦੇ ਉੱਤੇ ਸਪੈਸ਼ਲ ਟਾਰਗੇਟ ਆ ਕਿ ਸਪੀਕਰ ਮਿਲਿਆ ਹੋਇਆ ਵਾ, ਇਹਨਾਂ ਦੇ ਮੁੱਖ ਮੰਤਰੀ ਮਿਲਿਆ ਹੋਇਆ, ਇਹਨਾਂ ਦੇ ਸਾਰੇ ਮਿਨਿਸਟਰਸ। ਔਰ ਜਦ ਵੀ ਮੈਂ ਕੋਈ ਗੱਲ ਕਰਦਾ, ਇਹ 92 ਦੀ ਫੌਜ ਜਿਹੜੇ, ਵੈਸੇ I will call them ਬੰਧੂਆ ਮਜ਼ਦੂਰ, ਇੱਕ ਨੂੰ ਛੱਡ ਕੇ, ਕੁੰਵਰ ਵਿਜੇ ਪ੍ਰਤਾਪ ਸਿੰਘ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਦਾ ਔਰ ਨਸ਼ੇ ਦੇ ਖਿਲਾਫ ਬੋਲਦਾ, ਉਹਨੂੰ ਛੱਡ ਕੇ ਸਾਰੇ ਬੌਂਡਡ ਲੇਬਰ ਜਿੱਦਾਂ ਰੱਖੀ ਹੋਈ ਆ, ਸਿਰਫ ਨਾਰੇ ਲਾਉਣ ਵਾਸਤੇ ਰੱਖੇ ਨੇ। ਕਦੀ ਕਿਸੇ ਨੇ ਕੋਈ ਗੱਲ ਨੂੰ ਕੰਟਰੀਬਿਊਟ ਨਹੀਂ ਕੀਤਾ। ਕੋਈ ਉੱਥੇ ਕਿਸਾਨਾਂ ਦੇ ਡੱਲੇਵਾਲ ਸਾਹਿਬ ਬੈਠੇ ਨੇ ਭੁੱਖ ਹੜਤਾਲ ਤੇ, ਕਦੀ ਇਹਨਾਂ ਨੇ ਸੈਸ਼ਨ 'ਚ ਉੱਥੇ ਗੱਲ ਨਹੀਂ ਕਰਨ ਦਿੱਤੀ ਕਿਸਾਨ ਨੀਤੀਆਂ ਦੀ, ਕਦੀ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਗੱਲ ਨਹੀਂ ਕਰਨ ਦਿੱਤੀ, ਕਦੀ ਇਹਨਾਂ ਨੇ ਪੰਜਾਬ ਦੇ ਵਿੱਚ ਨਸ਼ੇ ਦੀ ਗੱਲ ਨਹੀਂ ਕਰਨ ਦਿੱਤੀ, ਕਦੀ ਪੰਜਾਬ ਦੇ ਵਿੱਚ ਜੋ ਅਰਾਜਕਤਾ ਫੈਲੀ ਹੈ, ਲਾਅ ਐਂਡ ਆਰਡਰ, ਬਲਾਸਟ ਹੋ ਰਹੇ ਨੇ, ਚੋਰੀਆਂ ਹੋ ਰਹੀਆਂ ਨੇ, ਖੋਹਾਂ ਹੋ ਰਹੀਆਂ ਨੇ, ਲੁੱਟਾਂ ਹੋ ਰਹੀਆਂ ਨੇ, ਇਹਨਾਂ ਦੇ ਆਪਣੇ ਬੰਦੇ ਪਾਰਟੀਆਂ ਦੇ ਇਨਵੋਲਵ ਨੇ ਡਰੱਗਸ ਵਿੱਚ, ਕਦੀ ਉੱਥੇ ਉਹਨਾਂ ਨੇ ਉਹ ਗੱਲ ਨਹੀਂ ਕਰਨ ਦਿੱਤੀ, ਨੌਕਰੀਆਂ ਦੀ ਗੱਲ ਨਹੀਂ ਕਰਨ ਦਿੱਤੀ। ਮੈਂ ਗੈਰ ਪੰਜਾਬੀਆਂ ਦਾ ਬਿੱਲ ਪੇਸ਼ ਕੀਤਾ ਹੋਇਆ ਵਿਧਾਨ ਸਭਾ ਦੇ ਵਿੱਚ, ਜਿਹੜਾ ਸਾਡਾ ਕੰਮ ਆ, ਵੀ ਆਰ ਲਾਅ ਮੇਕਰਸ। ਮੈਂ ਪ੍ਰਪੋਜ਼ ਕੀਤਾ ਕਿ ਹਿਮਾਚਲ ਪ੍ਰਦੇਸ਼ ਦਾ 1972 Himachal Pradesh Tenancy and Land Reforms Act ਦੇ ਆਧਾਰ ਦੇ ਉੱਤੇ ਇੱਕ ਪੰਜਾਬ ਦੇ ਵਿੱਚ ਕਾਨੂੰਨ ਬਣਾਇਆ ਜਾਵੇ ਕਿ ਕੋਈ ਵੀ ਗੈਰ ਪੰਜਾਬੀ ਬਿਨਾਂ ਸ਼ਰਤਾਂ ਪੂਰੀਆਂ ਕੀਤੇ ਪੰਜਾਬ ਦੇ ਵਿੱਚ ਨਾ ਵਸੇ। ਆਮ not saying ਕਿ ਕੋਈ ਆਵੇ ਹੀ ਨਾ, ਬਿਲਕੁਲ ਜੀ ਸਦਕੇ ਆਓ, ਪਰ ਜਿਵੇਂ ਹਿਮਾਚਲ। ਔਰ ਹੁਣ ਬੀਜੇਪੀ ਨੇ ਲੇਟੈਸਟ ਲਾਅ ਬਣਾਇਆ ਉੱਤਰਾਖੰਡ ਦੇ ਵਿੱਚ, ਗੁਜਰਾਤ ਵਿੱਚ ਵੀ ਲਾਅ। ਗੁਜਰਾਤ ਤਾਂ ਸਾਡੀਆਂ ਜ਼ਮੀਨਾਂ ਖੋਹ ਲਈਆਂ ਉਲਟੀਆਂ ਬੀਜੇਪੀ ਨੇ। ਸਿੱਖ ਜਿਹੜੇ ਨੇ ਸੁਪਰੀਮ ਕੋਰਟ 'ਚ ਬੈਠੇ ਨੇ, ਕੱਛ ਦੇ ਇਲਾਕੇ ਦੇ ਜਿਹੜੀਆਂ ਸੈਂਕੜੇ ਹਜ਼ਾਰਾਂ ਫੈਮਲੀਜ਼ ਜਿਨ੍ਹਾਂ ਦੇ ਮਲਕੀਅਤ ਰੱਦ ਕਰਤੀ ਬੀਜੇਪੀ ਨੇ। ਸਾਡਾ ਲਾਅ, ਸਾਡਾ ਅਧਿਕਾਰ ਆ। ਕੁਝ ਸਾਡੇ ਸਿਆਸਤਦਾਨ ਪੰਜਾਬ ਦੇ ਭਗਵੰਤ ਮਾਨ ਵਰਗੇ ਕਿ ਸਾਡੇ ਬੱਚੇ ਵੀ ਜਾਂਦੇ ਨੇ, ਤੁਹਾਡੇ ਬੱਚੇ ਕੈਨੇਡਾ, ਆਸਟ੍ਰੇਲੀਆ, ਅਮਰੀਕਾ ਬਿਨਾਂ ਸ਼ਰਤ ਪੂਰੇ ਕਰ ਚੱਲ ਜਾਂਦੇ ਨੇ। ਉਹ ਤਾਂ ਇੱਥੇ ਉਹਨਾਂ ਨੂੰ ਕਈ ਗੁਣਾ ਜ਼ਿਆਦਾ ਪੀਆਰ ਲੈਣ ਵਾਸਤੇ ਸ਼ਰਤਾਂ ਨੇ। Those are the conditions. ਔਰ ਇਹ ਵੀ ਯਾਦ ਰੱਖੋ ਕਿ ਪੰਜਾਬ ਦੀ ਓਰੀਜਨਲ ਆਬਾਦੀ ਸ਼ਿਫਟ ਹੋ ਰਹੀ, ਤਾਂ ਅਸੀਂ ਵਰਿਡ ਹੈ ਕਿ ਸਾਡੀ ਡੈਮੋਗ੍ਰਾਫਿਕ ਸਿਚੁਏਸ਼ਨ, ਸਾਡੀ ਆਬਾਦੀ ਦਾ ਸੰਤੁਲਨ ਵਿਗੜ ਰਿਹਾ ਵਾ। ਉੱਥੇ ਕੋਈ ਓਰੀਜਨਲ ਕੈਨੇਡਾ ਜਾਂ ਆਸਟ੍ਰੇਲੀਆ, ਅਮਰੀਕਾ ਦੀ ਓਰੀਜਨਲ ਪੋਪੂਲੇਸ਼ਨ ਨਹੀਂ ਸ਼ਿਫਟ ਹੋ ਰਹੀ। ਲੈ ਇੰਨੀ ਗੱਲ ਸਾਡੇ ਸਿਆਸਤਦਾਨ ਸਮਝਣ ਨੂੰ ਤਿਆਰ ਨਹੀਂ। ਮੈਂ ਤਾਂ ਸਿਰਫ ਕਹਿੰਦਾ ਕਿ ਉਸ ਬਿੱਲ ਨੂੰ ਪੰਜਾਬ ਦੀ ਵਿਧਾਨ ਸਭਾ ਵਿੱਚ ਡਿਸਕਸ਼ਨ ਲਈ ਰੱਖ ਦਿਓ, ਨਾਲੇ ਪਤਾ ਲੱਗ ਜੂ 117 ਐਮਐਲਏ ਜਿਹੜੇ ਉਹਨਾਂ ਦਾ ਪੰਜਾਬ ਪ੍ਰਤੀ ਕੀ ਰਵੱਈਆ ਹੈਗਾ। ਕੱਲਾ ਇਹ ਨਹੀਂ, ਸਾਡੇ ਪਾਣੀ ਬਹੁਤ ਖਰਾਬ ਨੇ, ਗੰਦਲੇ ਨੇ, ਕਦੀ ਉਹਦੇ ਤੇ ਬਹਿਸ ਨਹੀਂ ਗੀ। ਆਪ ਕਾਲੇ ਪਾਣੀ ਦੇ ਮੋਰਚਿਆਂ ਨੇ ਮੋਰਚਾ ਲਾਇਆ ਉੱਥੇ ਕਿ ਬੁੱਢੇ ਨਾਲਾ ਦੇ ਵਿੱਚ ਗੰਦ ਪੈ ਰਿਹਾ ਸਾਰੀ ਇੰਡਸਟਰੀ ਦਾ। ਇਹਨਾਂ ਨੇ ਉਂਗਲ ਲਾ ਕੇ ਇੰਡਸਟਰੀ ਵਾਲਿਆਂ ਨੂੰ ਜੋ ਗੈਰ ਪੰਜਾਬੀਆਂ ਦਾ 15,000 ਦਾ ਇਕੱਠ ਖੜਾ ਕਰਤਾ ਉਹਨਾਂ ਦੇ ਮੁਕਾਬਲੇ ਦੇ ਉੱਤੇ। ਕੀ ਇਸ ਲਈ ਅਸੀਂ ਸਰਕਾਰ ਬਣਾਈ ਸੀ ਤੇ 92 ਐਮਐਲਏ ਅਸੀਂ ਇਸ ਲਈ ਚੁਣੇ ਸੀਗੇ ਕਿ ਤੁਸੀਂ ਸਾਡੇ ਹੀ ਸਿਰਾਂ ਦੇ ਵਿੱਚ ਸਵਾਹ ਪਾ ਕੇ ਸਾਡੇ ਸਿਰਾਂ ਦੇ ਵਿੱਚ ਜੁੱਤੀਆਂ ਮਾਰੋ, ਸਾਡੇ ਬੱਚਿਆਂ ਨੂੰ ਐਨਐਸਏ ਲਾ ਕੇ ਬਾਹਰ ਭੇਜੋ, ਉਹਨਾਂ ਤੇ ਯੂਆਪਾ ਲਾਓ? ਕੀ ਵਾਸ ਦਿਸ ਦਾ ਪਰਪਸ? ਹੁਣ ਆਜੋ ਲਾਸਟ ਗੱਲ ਕਰਜ਼ੇ ਤੇ। ਅਸੀਂ ਤਾਂ ਕਰਜ਼ਾ ਬਹੁਤ ਚੜਾਤਾ ਜੀ ਮਗਰਲੀਆਂ ਸਰਕਾਰਾਂ ਦੇ, ਕਰਜ਼ਾ ਘਟਾਵਾਂਗੇ ਜੀ, ਅਸੀਂ ਖਰਚੇ ਘੱਟ ਕਰਾਂਗੇ। ਖਰਚੇ ਤਾਂ ਇਹਨਾਂ ਨੇ ਕੀ ਘਟਾਏ ਨੇ? ਸਾਰੇ ਐਮਐਲਏਜ਼, ਮਿਨਿਸਟਰਸ ਦੀਆਂ ਗੱਡੀਆਂ, ਮੋਟਰਾਂ, ਸਿਕਿਉਰਟੀਆਂ ਚੈੱਕ ਕਰ ਲਓ ਚੰਗੀ ਤਰ੍ਹਾਂ ਨਾਲ। ਔਰ ਮਗਰਲੀਆਂ ਪਾਰਟੀਆਂ ਨੇ ਗਲਤ ਕੀਤਾ ਹੋਊਗਾ, ਲੇਕਿਨ ਉਹਨਾਂ ਨੇ ਕਰਜ਼ਾ ਚੜਾਇਆ 35 ਸਾਲਾਂ ਵਿੱਚ 3 ਲੱਖ ਕਰੋੜ ਰੁਪਈਆ, 35 years, 3 lakh crore, which was bad, I would say, bad politics, bad economics. ਇਹਨਾਂ ਨੇ ਤਾਂ ਪਿਛਲੇ ਢਾਈਆਂ ਸਾਲਾਂ 'ਚ 1 ਲੱਖ ਕਰੋੜ ਰੁਪਏ ਦਾ ਕਰਜ਼ਾ ਹੋਰ ਚੜਾ ਦਿੱਤਾ ਵਾ। ਅਗਰ ਇਸੇ ਤਰੀਕੇ ਨਾਲ ਗਏ ਤੇ 2 ਲੱਖ ਕਰੋੜ ਰੁਪਏ ਦਾ ਕਰਜ਼ਾ ਹੋਰ ਛੱਡ ਕੇ ਜਾਣਗੇ। ਉਹਨਾਂ ਨੇ 35 ਸਾਲਾਂ 'ਚ 3 ਲੱਖ ਕਰੋੜ ਤੇ ਅਸੀਂ 5 ਸਾਲਾਂ ਦੇ ਵਿੱਚ 2 ਲੱਖ ਕਰੋੜ ਦੇ ਕਰਜ਼ੇ ਦਾ ਇਜ਼ਾਫਾ ਕਰਾਂਗੇ। ਕਿਹੜੇ ਇਸ਼ੂ ਦੇ ਉੱਤੇ ਟਿਕੇ ਨੇ, ਕਿਹੜੇ ਗੱਲ ਦੇ ਉੱਤੇ ਕਾਇਮ ਨੇ, ਕਿਹੜੇ ਵਾਅਦੇ ਦੇ ਉੱਤੇ ਕਾਇਮ ਨੇ? ਤੇ ਮੈਂ ਪੰਜਾਬ ਦੇ ਲੋਕਾਂ ਨੂੰ ਕਹੂੰਗਾ ਔਰ ਜਿਹੜੇ ਆ ਵੋਟਾਂ ਪਾਉਂਦੇ ਹੋ, ਕਾਉਂਸਲਰਸ ਵਗੈਰਾ, ਘਬਰਾਇਆ ਨਾ ਕਰੋ, ਡਰੋ ਨਾ। ਆਪਾਂ ਡਰਾਂਗੇ, ਸਾਨੂੰ ਹੋਰ ਡਰਾਉਣਗੇ। ਸਾਨੂੰ ਤਾਂ ਗੁਰੂ ਸਾਹਿਬ ਸਮਝਾ ਕੇ ਗਏ ਕਿ ਨਾ ਜ਼ੁਲਮ ਕਰਨਾ ਵਾ ਤੇ ਜ਼ੁਲਮ ਸਹਿਣਾ ਵੀ ਓਨਾ ਹੀ ਪਾਪ ਆ। ਹੁਣ ਜੇ ਆਪਾਂ ਡਰੀ ਜਾਵਾਂਗੇ, ਘਰਾਂ 'ਚ ਲੁਕੀ ਜਾਵਾਂਗੇ ਕਿ ਹਾਏ ਸਰਕਾਰ ਆ, ਕੀ ਕਰ ਲੂਗਾ ਥਾਣੇਦਾਰ, ਕੀ ਕਰ ਲੂਗਾ ਪੁਲਿਸ, ਕੀ ਕਰ ਲੂਗੀ, ਤੇ ਇਹ ਸਾਡੇ ਤੇ ਹੋਰ ਜ਼ੁਲਮ ਕਰਨਗੇ। We have made the biggest blunder in Punjab political history, ਜਿਹੜਾ ਅਸੀਂ ਇਦਾਂ ਦੇ ਗੈਰ ਪੰਜਾਬੀਆਂ ਦੇ ਹੱਥ ਵਿੱਚ ਕੇਜਰੀਵਾਲ ਤੇ ਰਾਘਵ ਚੱਢਾ ਤੇ ਆ ਜਿਹੜੇ ਵੈਭਵ ਵਗੈਰਾ ਸਾਡੇ ਤੇ ਰਾਜ ਕਰ ਰਹੇ ਨੇ। ਸਾਡਾ ਬਹੁਤ ਵੱਡਾ ਇਹ ਹੋਇਆ ਘਾਟਾ ਹੋਇਆ ਵਾ। ਹਾਲਾਂਕਿ ਇਹਦੇ ਵਿੱਚ ਅਕਾਲੀ ਦਲ ਦੀ ਪੋਲਿਟਿਕਸ ਦਾ ਨੁਕਸਾਨ ਦੀ ਵਜ੍ਹਾ ਵੀ ਹੈ ਔਰ ਉਹ ਵੀ ਛੱਡ ਨਹੀਂ ਰਹੇ, ਹਲੇ ਗੱਲ ਨੂੰ ਅਹਿਸਾਸ ਨਹੀਂ ਕਰ ਰਹੇ, ਉਹ ਰਿਅਲਾਈਜ਼ ਨਹੀਂ ਕਰ ਰਹੇ ਕਿ ਕਿੰਨੇ ਕਿੰਨੇ ਬੱਜਰ ਕੁਰਹਿਤਾਂ ਕੀਤੀਆਂ ਉਹਨਾਂ ਨੇ। ਉਹ ਨਾ ਸਪੇਸ ਛੱਡ ਰਹੇ ਨੇ ਔਰ ਜਦੋਂ ਨਹੀਂ ਛੱਡਦੇ ਸਪੇਸ ਪੋਲੀਟੀਕਲ, ਇਦਾਂ ਦੇ ਮੂਰਖਾਂ ਦੇ ਹੱਥ, ਜਿਹੜੇ ਆਦਮੀ ਪੰਜਾਬ ਪ੍ਰਤੀ ਸੁਹਿਰਦ ਨਹੀਂ ਗੇ, ਜਿਹੜੇ ਪੰਜਾਬ ਪ੍ਰਤੀ ਬਿਲਕੁਲ ਉਹਨਾਂ ਦੀ ਕੋਈ ਸੋਚ ਨਹੀਂ ਹੈ। In fact, I will call them, they are anti Punjab, they are anti Sikh, they are anti farmer.
ਆ ਜਿਹੜਾ ਡਰਾਮਾ ਰਚਿਆ ਜਾ ਰਿਹਾ ਨਾ ਕਿ ਜੀ ਡੱਲੇਵਾਲ ਸਾਹਿਬ ਤਾਂ ਬੀਜੇਪੀ ਕਰਾ ਰਹੀ, ਜੋ ਬਿਆਨ ਦੇ ਰਹੇ ਨੇ, ਇਹ ਵਿੱਚ ਨਾਲ ਮਿਲੇ ਹੋਏ ਨੇ ਭਗਵੰਤ ਮਾਨ। ਸ਼ੁਭਕਰਨ ਸਾਡੇ ਇੱਥੇ ਕਤਲ ਕੀਤਾ ਗਿਆ। ਸ਼ੰਭੂ ਦਾ ਬਾਰਡਰ ਦਾ ਜਿਹੜਾ ਪੁਲ ਹੈਗਾ ਸ਼ੰਭੂ ਦਾ, ਉਹ ਪੰਜਾਬ ਦੀ ਟੈਰੀਟਰੀ ਤੇ ਆ। ਹਰਿਆਣੇ ਨੇ ਤੁਹਾਡੇ ਅੰਦਰ ਵੜ ਕੇ, ਤੁਹਾਡੀ ਜ਼ਮੀਨ ਦੇ ਉੱਤੇ ਕਬਜ਼ਾ ਕਰਕੇ ਸਾਡੇ ਨੌਜਵਾਨਾਂ ਤੇ ਤੇ ਕਿਸਾਨਾਂ ਦੇ ਉੱਤੇ ਅਤਿਆਚਾਰ ਕੀਤਾ। ਤੁਸੀਂ ਤਾਂ ਆਪਣੀ ਰਾਜਧਾਨੀ ਨਹੀਂ ਬਚਾ ਪਾ ਰਹੇ। ਹਰਿਆਣਾ ਚੰਡੀਗੜ੍ਹ ਵਿੱਚ ਵਿਧਾਨ ਸਭਾ ਬਣਾਉਣ ਵਾਸਤੇ ਜਗ੍ਹਾ ਲੈ ਗਿਆ ਵਾ, ਤੇ ਆਪਾਂ ਵੀ ਕਹੀ ਜਾਂਦੇ ਭਗਵੰਤ ਮਾਨ ਸਾਨੂੰ ਵੀ ਜਗ੍ਹਾ ਦੇ ਦਿਓ। ਉਹ ਸਾਡੀ ਰਾਜਧਾਨੀ ਆ, ਅਸੀਂ ਲੜ ਕੇ ਲੈਣੀ ਆ ਇਹ। ਅਸੀਂ ਪੰਜਾਬੀ ਬੋਲਦੇ ਇਲਾਕੇ ਲੈਣੇ ਆ, ਅਸੀਂ ਪੰਜਾਬ ਦੇ ਪਾਣੀਆਂ ਦੇ ਉੱਤੇ ਆਪਣੀ ਸਟਰਗਲ ਕਰਨੀ ਆ। ਕਦੀ ਕਿਸੇ ਗੱਲ ਦੇ ਉੱਤੇ ਸਟਰਗਲ ਕੀਤਾ ਪਿਛਲੇ 3 ਸਾਲਾਂ ਵਿੱਚ? ਇੱਕ ਦਿਨ ਵੀ ਕਿਸੇ ਗੱਲ ਦੇ ਉੱਤੇ ਕੀਤਾ? ਲਾਸਟਲੀ, बीजेपी ने सारा गोदी मीडिया बना दिया है, बहुत बुरा काम किया, मीडिया को कंट्रोल कर लिया। ਤੇ ਪੰਜਾਬ ਦੇ ਵਿੱਚ ਕੀ ਕੇਜੀ ਮੀਡੀਆ ਨਹੀਂਗਾ? ਸਾਰਾ ਸਰਕਾਰੀ ਮੀਡੀਆ ਤੰਤਰ ਚੱਕ ਕੇ ਆਪਣੇ ਕਬਜ਼ੇ 'ਚ ਕਰ ਲਿਆ। ਬਹੁਤਿਆਂ ਨੂੰ ਪੈਸੇ ਦਾ ਲਾਲਚ ਦੇ ਕੇ, ਇਸ਼ਤਿਹਾਰਾਂ ਦਾ ਦੇ ਕੇ, ਬਾਕੀਆਂ ਨੂੰ ਬਾਹਾਂ ਮਰੋੜ ਕੇ ਡਰਾ ਲਿਆ ਕਿ ਨਹੀਂ ਬੰਦੇ ਦੇ ਪੁੱਤ ਬਣੋਗੇ, ਪੁਲਿਸ ਦਾ ਪਰਚਾ ਦਰਜ ਕਰਾਂਗੇ ਅਸੀਂ ਤੁਹਾਡੇ ਉੱਤੇ। ਅਜੀਤ ਅਖਬਾਰ ਦੇ ਸੰਪਾਦਕ ਡਾਕਟਰ ਬਰਜਿੰਦਰ ਸਿੰਘ, ਪਦਮ ਭੂਸ਼ਣ ਨੇ, ਉਹਦੇ ਤੇ ਵਿਜੀਲੈਂਸ ਇਨਕੁਆਇਰੀ ਬਿਠਾ ਕੇ ਪਰਚਾ ਦਰਜ ਕੀਤਾ। ਉਹ ਗੱਲ ਅਲੱਗ ਆ ਕਿ ਇਹਨਾਂ ਨੂੰ ਹੁਣ ਰਿਅਲਾਈਜ਼ ਹੋਇਆ ਕਿ ਜੁੱਤੀਆਂ ਪੈ ਰਹੀਆਂ ਨੇ ਪੰਜਾਬ ਦੇ ਵਿੱਚ, ਤਾਂ ਸ਼ਾਇਦ ਉਸ ਨੂੰ ਥੋੜਾ ਠੰਡੇ ਬਸਤੇ ਵਿੱਚ ਪਾਇਆ। ਸੋ ਇਸ ਲਈ ਮੇਰੇ ਵੀਰੋ, ਭੈਣੋ, ਬਜ਼ੁਰਗੋ, ਸਾਰੇ ਵਰਗਾਂ ਦੇ ਲੋਕਾਂ ਨੂੰ, ਇਹ ਇਕੱਲੀ ਡਿਊਟੀ ਕਿਸਾਨਾਂ ਦੀ ਨਹੀਂ ਕਿ ਉਹ ਅੰਦੋਲਨ ਕਰਨ, ਇਹ ਤੁਹਾਡੀ ਸਭ ਦੀ ਡਿਊਟੀ ਆ ਕਿ ਅਗਰ ਕੁਝ ਅਨਿਆਏ ਹੋ ਰਿਹਾ, ਗਲਤ ਹੋ ਰਿਹਾ, ਧੱਕਾ ਕਰ ਰਹੇ ਨੇ, ਆਪਣੇ ਆਪਣੇ ਘਰਾਂ ਚੋਂ ਬਾਹਰ ਨਿਕਲ ਕੇ ਸਪੋਰਟ ਕਰਿਆ ਕਰੋ। ਇਹ ਜਿਹੜਾ ਕਹਿੰਦੇ ਨਾ ਕਿ ਮੈਨੂੰ ਕੀ, ਸਾਨੂੰ ਕੀ, ਵੀ ਫਲਾਣੇ ਖਹਿਰੇ ਨਾਲ ਧੱਕਾ ਹੋ ਰਿਹਾ ਜਾਂ ਮਾਲੀ ਨਾਲ ਧੱਕਾ ਹੋ ਰਿਹਾ ਜਾਂ ਡੱਲੇਵਾਲ ਸਾਹਿਬ ਨਾਲ ਧੱਕਾ ਹੋ ਰਿਹਾ, ਇਹ ਅੱਗ ਤੁਹਾਡੇ ਘਰਾਂ ਤੇ ਪਹੁੰਚਣੀ ਹੀ ਪਹੁੰਚਣੀ ਆ। ਤਾਂ ਹੀ ਉਹ ਸਾਡੇ ਬੱਚੇ ਹਤਾਸ਼ ਹੋ ਕੇ ਦੇਸ਼ਾਂ ਵਿਦੇਸ਼ਾਂ ਵਿੱਚ ਜਾ ਰਹੇ ਨੇ, ਕਿਉਂਕਿ ਇੱਥੇ ਕੋਈ ਇਨਸਾਫ ਪਸੰਦੀ ਦਾ ਰਾਜ ਨਹੀਂਗਾ। ਦੁਬਈ ਸਾਡੇ ਤੋਂ ਪਿੱਛੇ ਹੋਇਆ ਕਰਦਾ ਸੀ। ਸਾਡਾ 1 ਰੁਪਈਆ, ਅੱਜ ਤੋਂ 30-35 ਸਾਲ ਪਿੱਛੇ ਚੱਲ ਜਾਓ, ਉੱਥੇ ਰੁਪਈਆ ਜਾ ਕੇ ਵੱਧਦਾ ਸੀਗਾ, 1 ਰੁਪਏ ਦੇ ਸ਼ਾਇਦ 1.5 ਰੁਪਇਆ ਬਣ ਜਾਂਦਾ ਸੀਗਾ। 30-35 ਸਾਲਾਂ 'ਚ ਉੱਥੋਂ ਦੇ ਜਿਹੜੇ ਰਾਜ ਕਰਨ ਵਾਲੇ, ਉਹਨਾਂ ਨੇ ਇਕਨੋਮੀ ਨੂੰ ਟਰਨ ਅਰਾਊਂਡ ਕੀਤਾ। ਅੱਜ ਇੱਕ ਦਰਾਮ ਉਹਨਾਂ ਦੀ ਸਾਡੇ ਸ਼ਾਇਦ 23 ਕਿ 24 ਰੁਪਏ ਆ। 24 ਟਾਈਮਸ ਇਕਨੋਮੀ ਨੂੰ ਇੰਪਰੂਵ ਕੀਤਾ ਵਾ। ਸੋ ਇਸ ਲਈ ਮੇਰਾ ਮਕਸਦ ਅੱਜ ਦਾ ਇਹ ਸੀ, I was travelling to Faridkot, ਮੈਨੂੰ ਸੋਚਿਆ ਮੈਂ ਟਾਈਮ ਹੈ ਮੇਰੇ ਕੋਲ ਕਾਰ ਦੇ ਵਿੱਚ, ਮੈਂ ਆਪਣੇ ਦਿਲ ਦੇ ਜਜ਼ਬਾਤ, ਜੋ ਕੱਲ ਸਾਡੇ ਨਾਲ ਹੋਇਆ ਜਾਂ ਜੋ ਉੱਥੇ ਸ਼ਾਹਕੋਟ ਵਿੱਚ ਧੱਕਾ ਕੀਤਾ ਜਾ ਰਿਹਾ, ਡੈਮੋਕ੍ਰੇਸੀ ਨੂੰ ਮਜ਼ਲ ਕੀਤਾ ਜਾ ਰਿਹਾ, ਉਹਨੂੰ ਐ ਜਿੱਦਾਂ ਕੁਚਲਿਆ ਜਾ ਰਿਹਾ, ਰੌਂਦਿਆ ਜਾ ਰਿਹਾ, ਤੇ ਫਿਰ ਵੀ ਕਹੀ ਜਾਂਦੇ ਅਸੀਂ ਤਾਂ ਕੱਟੜ ਇਮਾਨਦਾਰ ਆ, ਅਸੀਂ ਤਾਂ ਜੀ ਬਹੁਤ ਵਧੀਆ ਬੰਦਿਆਂ ਦੀ ਪਾਰਟੀ ਬਣਿਆ। ਫਰਾਡ ਨਿਕਲੇ ਨੇ। ਠੀਕ ਆ, ਹੁਣ ਤੁਹਾਨੂੰ ਟੈਨਿਓਰ ਹੈ ਤੁਹਾਡੀ, ਤੁਹਾਨੂੰ ਅਸੀਂ ਝੱਲਾਂਗੇ, ਲੇਕਿਨ ਮੈਂ ਅਵਸ਼ ਕਹਿ ਸਕਦਾ, ਪਾਰਲੀਮੈਂਟ 'ਚ ਲੋਕਾਂ ਨੇ ਟ੍ਰੇਲਰ ਦਿਖਾਇਆ, ਵਿਧਾਨ ਸਭਾ ਦੇ ਵਿੱਚ I am very very sure ਕਿ ਇਹਨਾਂ ਦੇ ਜ਼ਮਾਨਤਾਂ ਜ਼ਬਤ ਹੋਣਗੀਆਂ, ਜ਼ਮਾਨਤਾਂ, ਔਰ ਕੱਲੀਆਂ ਜ਼ਮਾਨਤਾਂ ਨਹੀਂ ਜ਼ਬਤ ਹੋਣਗੀਆਂ, ਇਹਨਾਂ ਨੂੰ ਲੋਕੀ ਘੇਰ ਘੇਰ ਕੇ ਸਵਾਲ ਪੁੱਛਣਗੇ। ਭਗਵੰਤ ਕਹਿੰਦਾ ਸੀ ਸਵਾਲ ਪੁੱਛਿਆ ਕਰੋ ਪੋਲੀਟੀਕਲ। ਆਪ ਕਿਸੇ ਦਿਨ ਮਿਲਿਆ ਕਿਸੇ ਪ੍ਰੈਸ ਵਾਲੇ ਨੂੰ ਵੀ ਮਿਲ ਕੇ ਟੂ ਵੇ ਇੰਟਰੈਕਸ਼ਨ ਨਹੀਂ ਕਰਨ ਦਿੰਦਾ, ਮੀਡੀਆ ਨੂੰ ਵੀ ਨਹੀਂ ਮਿਲਦਾ। ਸਿਰਫ ਆਰਗੇਨਾਈਜ਼ ਮੀਡੀਆ ਉਹੀ ਬੁਲਾ ਜਿਹੜਾ ਤਾਂ ਕੋਈ ਸਵਾਲ ਹੀ ਨਹੀਂ ਪੁੱਛਦਾ। ਕਦੀ ਕਿਸੇ ਆਦਮੀ ਨੂੰ ਪੰਜਾਬ ਦੇ ਵਿੱਚ ਰੈਂਡਮਲੀ ਜਾ ਕੇ ਕਿਸੇ ਸੱਥਾਂ ਦੇ ਵਿੱਚ ਬੈਠ ਕੇ, ਅਗੇ ਸਾਡੀ ਸਰਕਾਰ ਤਾਂ ਸੱਥਾਂ ਤੋਂ ਚੱਲਿਆ ਕਰੇਗੀ, ਕਿਸੇ ਨੂੰ ਮਿਲੇ, ਕਿਸੇ ਬੰਦੇ ਦਾ ਜਵਾਬ ਦਿੱਤਾ? ਬਸ ਇੱਕੋ ਇੱਕ ਤਰਫਾ ਇਸ਼ਤਿਹਾਰਬਾਜ਼ੀ ਦੇ ਰਾਹੀਂ ਜੋ ਸਾਡੇ ਪੈਸੇ ਦਾ ਲੁੱਟ ਕਰਾਈ ਹੈ ਇਹਨਾਂ ਨੇ ਫੇਕ ਪਬਲਿਸਿਟੀ ਕਰਕੇ, ਸਾਰੇ ਇੰਡੀਆ, ਪੈਨ ਇੰਡੀਆ, ਆਲ ਉਹ ਭਰੇ ਪਏ ਨੇ ਆ ਖੰਭਿਆਂ 'ਚ ਤੇ ਸਾਰੇ ਪੰਜਾਬ ਦੇ ਵਿੱਚ ਕੋਨੇ-ਕੋਨੇ 'ਚ ਝੂਠ ਦਾ ਪ੍ਰਚਾਰ, ਕੂੜ ਦਾ ਪ੍ਰਚਾਰ, ਜਿਹੜਾ ਪੈਸੇ ਸਾਡੇ ਨੇ ਪਬਲਿਕ ਐਕਸਚੇਕਰ ਦੇ, ਉਹਦੀ ਜਿਹੜੀ ਇਹਨਾਂ ਨੇ ਦੁਰਵਰਤੋਂ ਕੀਤੀ ਆ, ਉਹ ਸਭ ਕੁਝ ਤੁਹਾਡੇ ਸਾਹਮਣੇ। ਸੋ ਇਹ ਅੱਜ ਮੇਰੇ ਥੋੜੇ ਲੰਬੇ ਵਿਚਾਰ ਸੀਗੇ, ਬਟ then ਕਈ ਵਾਰੀ ਪ੍ਰੋਪਰ ਡਿਸਕਸ਼ਨ ਕਰਨ ਦਾ ਟਾਈਮ ਨਹੀਂ ਮਿਲਦਾ। ਮੈਂ ਤੁਹਾਡਾ ਸਾਰਿਆਂ ਦਾ ਬੜਾ ਮਸ਼ਕੂਰ ਹਾਂ।